Muster roll EMPLOYEES Union Punjab. ਅਸੀਂ ਨਾ ਆਪਣੀਆਂ ਮੰਗਾਂ ਦੇ ਸਬੰਧ ਦੇ ਵਿੱਚ ਮੰਤਰੀ ਜੀ ਨੂੰ ਅੱਜ ਮਿਲਣ ਆਏ ਸੀਗੇ ਤੇ ਇਹਨਾਂ ਤੋਂ ਸਮਾਂ ਲਿਆ ਸੀਗਾ ਕਿ ਸਾਨੂੰ ਮੀਟਿੰਗ ਦਾ ਸਮਾਂ ਦਿੱਤਾ ਜਾਵੇ, ਪੈਨਲ ਮੀਟਿੰਗ, ਤਾਂ ਜੋ ਜਿਹੜੀਆਂ ਮੰਗਾਂ ਦਾ ਹੱਲ ਕੀਤਾ ਜਾ ਸਕੇ। ਤੇ ਉਹ ਸਾਡੀਆਂ ਜਿਹੜੀਆਂ ਮੰਗਾਂ ਜਾਇਜ਼ ਮੰਗਾਂ ਹੈਗੀਆਂ ਆ, ਕੋਈ ਐਡੀਆਂ ਮੰਗਾਂ ਨਹੀਂ ਹੈਗੀਆਂ ਕਿ ਜਿਹਦੇ ਵਿੱਚ ਕੋਈ ਕਾਨੂੰਨੀ ਅੜਚਣ ਆਉਂਦੀ ਹੋਵੇ ਜਾਂ ਕੋਈ ਫਾਈਨੈਂਸ਼ੀਅਲ ਜਾਂ ਐਫਡੀ ਦੀ ਕੋਈ ਪ੍ਰੋਬਲਮ ਆਉਂਦੀ ਹੋਵੇ। ਜਾਇਜ਼ ਮੰਗਾਂ ਆ ਜਿਹੜੀਆਂ ਕਿ ਅਸੀਂ ਮੰਗ ਕਰਦੇ ਆ ਕਿ ਮੰਤਰੀ ਜੀ ਨੂੰ ਕਿ ਪੈਨਲ ਮੀਟਿੰਗ ਦੇ ਕੇ ਉਹ ਮੰਗਾਂ ਦਾ ਹੱਲ ਕੀਤਾ ਜਾਵੇ ਸਾਡਾ।
ਕੀ ਮੰਗਾਂ ਨੇ ਮੁੱਖ ਆਪਣੀਆਂ?
ਸਰ, ਸਭ ਤੋਂ ਦੇਖੋ ਇੰਪੋਰਟੈਂਟ ਮੇਨ ਕਾਮਨ ਹੀ ਮੰਗਾਂ ਆ ਕਿ ਸਾਡੇ ਜਿਹੜੇ ਫੀਲਡ ਦੇ ਕਰਮਚਾਰੀ ਆ, ਜਿਹੜੇ ਫੀਲਡ ਵਿੱਚ ਕੰਮ ਕਰਦੇ ਆ, ਇਹਨਾਂ ਨੂੰ ਕੋਈ ਵੀ ਪ੍ਰਮੋਸ਼ਨ ਨਹੀਂ ਦਿੱਤੀ ਜਾਂਦੀ। ਇਹ ਜਿਸ ਪੋਸਟ ਤੇ ਭਰਤੀ ਹੁੰਦੇ ਆ, ਉੱਥੇ ਹੀ ਰਿਟਾਇਰ ਹੋ ਜਾਂਦੇ ਆ। ਮੰਨ ਲਓ ਪੰਪ ਆਪਰੇਟਰ ਕੋਈ ਭਰਤੀ ਹੁੰਦਾ ਰੈਗੂਲਰ, ਉਹ ਪੰਪ ਆਪਰੇਟਰ ਹੀ ਰਿਟਾਇਰ ਹੋ ਜਾਂਦਾ। ਮਾਲੀ ਕਮ ਚੌਂਕੀਦਾਰ ਭਰਤੀ ਹੁੰਦਾ, ਮਾਲੀ ਕਮ ਚੌਂਕੀਦਾਰ ਰਿਟਾਇਰ ਹੋ ਜਾਂਦਾ। ਫਿਟਰ ਹੈਲਪਰ ਭਰਤੀ ਹੁੰਦਾ, ਫਿਟਰ ਹੈਲਪਰ ਹੀ ਰਿਟਾਇਰ ਹੋ ਜਾਂਦਾ। ਜਦ ਕਿ ਦੇਖੋ ਬਾਕੀ ਮਹਿਕਮਿਆਂ ਦੇ ਵਿੱਚ ਸਾਰਿਆਂ 'ਚ 5 ਸਾਲ, 7 ਸਾਲ, 10 ਸਾਲ ਬਾਅਦ 'ਚ ਕੋਈ ਨਾ ਕੋਈ ਪ੍ਰਮੋਸ਼ਨ ਦਿੱਤੀ ਜਾਂਦੀ ਆ। ਤੇ ਸਾਡਾ ਇੱਕ ਮਹਿਕਮਾ ਆ ਜਿੱਥੇ ਪਹਿਲੋਂ ਤਾਂ ਕਹਿੰਦੇ ਸੀ ਸਰਵਿਸ ਰੂਲ ਨਹੀਂ ਹੈਗੇ ਤਾਂ ਅਸੀਂ ਪ੍ਰਮੋਸ਼ਨਾਂ ਨਹੀਂ ਦੇ ਸਕਦੇ, ਪਰ ਹੁਣ ਸਰਵਿਸ ਰੂਲ ਵੀ ਬਣ ਗਏ ਆ, ਤਾਂ ਉਹਦੇ ਵਿੱਚ ਇਹਨਾਂ ਨੇ ਇੱਕ ਨਵੀਂ ਕੁੰਡੀ ਪਾ ਦਿੱਤੀ ਆ ਕਿ ਟੈਸਟ ਪਾਸ ਕਰਨਾ ਜ਼ਰੂਰੀ ਆ। ਦੇਖੋ, ਸਾਡੇ ਸਾਰੇ ਮੁਲਾਜ਼ਮ 50 ਸਾਲ ਤੋਂ ਪਲੱਸ ਆ, 50 ਸਾਲ ਤੋਂ ਜਿਨ੍ਹਾਂ ਨੂੰ ਪੜ੍ਹਾਈ ਛੱਡੀ ਨੂੰ 30-30 ਸਾਲ ਹੋ ਗਏ, ਉਹ ਟੈਸਟ ਕਿੱਦਾਂ ਪਾਸ ਕਰ ਸਕਦੇ ਆ? ਫਿਰ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਵੀ ਹੈਗੀ ਆ ਜਿਹਦੇ ਵਿੱਚ ਕਹਿੰਦੇ ਕਿ 50 ਸਾਲ ਤੋਂ ਉੱਤੇ ਤੋਂ ਅਸੀਂ ਟੈਸਟ ਜਿਹੜਾ ਆ ਉਹਨੂੰ ਛੋਟ ਦਿੱਤੀ ਜਾਂਦੀ ਆ, ਪਰ ਸਾਡੇ ਇਸ ਮਹਿਕਮੇ ਦੇ ਵਿੱਚ ਉਹ ਨਹੀਂ ਦਿੱਤੀ ਜਾਂਦੀ। ਅਸੀਂ ਇਹੀ ਮੰਤਰੀ ਜੀ ਨੂੰ ਮੰਗ ਕੀਤੀ ਕਿ ਸਾਡੀ ਇਹ ਜਾਇਜ਼ ਮੰਗਾਂ, ਜਿਹੜੀ ਪ੍ਰਮੋਸ਼ਨ ਆ ਉਹ ਬਿਨਾਂ ਟੈਸਟ ਤੋਂ ਤਾਂ ਤਜਰਬੇ ਦੇ ਆਧਾਰ ਦੇ ਉੱਤੇ, ਜਿੱਦਾਂ ਬਾਕੀ ਮਹਿਕਮਿਆਂ 'ਚ ਆ, ਜਿੱਦਾਂ ਹੁਣ ਜੇਈ ਆ, ਉਹ 10 ਸਾਲ ਬਾਅਦ 'ਚ ਉਹਨੂੰ ਐਸਡੀਓ ਦਾ ਸਕੇਲ ਮਿਲ ਜਾਂਦਾ, ਕਲਰਕ ਆ, 5 ਸਾਲ ਬਾਅਦ 'ਚ ਉਹ ਸੀਨੀਅਰ ਅਸਿਸਟੈਂਟ ਬਣ ਜਾਂਦਾ, ਫਿਰ ਸੁਪਰਡੈਂਟ ਬਣ ਜਾਂਦਾ। ਇਦਾਂ ਹੀ ਸਾਡੇ ਅਸੀਂ ਵੀ ਕਹਿੰਦੇ ਕਿ ਉਹੀ ਸਿਸਟਮ ਸਾਡੇ ਲਾਗੂ ਕੀਤਾ ਜਾਵੇ। ਤਾਂ ਦੂਸਰੀ ਇੱਕ ਹੋਰ ਜਿਹੜੀ ਵੱਡੀ ਗੱਲ, ਇਹ ਜਿਹੜੇ ਫੀਲਡ ਮੁਲਾਜ਼ਮ ਆ, ਦੇਖੋ ਇਹਨਾਂ ਨੂੰ ਕੋਈ ਵੀ ਹਫ਼ਤਾਵਾਰੀ ਛੁੱਟੀ ਨਹੀਂ ਮਿਲਦੀ। ਤੁਸੀਂ ਹੈਰਾਨ ਹੋਵੋਗੇ ਸੁਣ ਕੇ ਕਿ ਇਹਨਾਂ ਨੂੰ ਦੀਵਾਲੀ, ਦੁਸਹਿਰਾ, ਲੋਹੜੀ, ਹੋਲੀ ਕੋਈ ਵੀ ਆ, ਇਹਨਾਂ ਨੂੰ ਆਪਣੇ ਪਰਿਵਾਰ 'ਚ ਮਨਾਉਣ ਨਹੀਂ ਮਿਲਦੀ ਪਈ, ਕਿਉਂਕਿ ਸਾਡੇ ਮੁਲਾਜ਼ਮਾਂ ਦੀ ਘਾਟ ਹੋਣ ਕਾਰਨ ਰੈਸਟ ਰਿਲੀਵਰ ਹੈ ਨਹੀਂ ਸਾਡੇ। ਹੁਣ ਜੇ ਮੈਂ ਹੀ ਡਿਊਟੀ ਕਰਦਾ, ਮੈਂ ਪੰਪ ਆਪਰੇਟਰ ਆ, ਮੇਰੀ ਥਾਂ ਤੇ ਮੈਂ ਹੀ ਲਗਾਤਾਰ 24, ਮਤਲਬ ਲਗਾਤਾਰ ਹੀ ਸੱਤੋਂ ਦਿਨ, ਅੱਠੋਂ ਦਿਨ, ਮਹੀਨੇ ਦੇ ਲਗਾਤਾਰ ਹੀ ਸਾਰੇ ਦਿਨ ਮੈਨੂੰ ਡਿਊਟੀ ਕਰਨੀ ਪੈ ਰਹੀ ਆ।
ਪਰ ਸਰ, ਸਰਕਾਰ ਵੱਲੋਂ ਕੁਝ ਭਰਤੀਆਂ ਵੀ ਕੀਤੀਆਂ ਗਈਆਂ ਔਰ ਇਹ ਵੀ ਜਤਾਇਆ ਜਾ ਰਿਹਾ ਕਿ ਪੰਜਾਬ ਸਰਕਾਰ ਵੱਲੋਂ ਸਰਕਾਰੀ ਨੌਕਰੀਆਂ ਤੌਰ ਤੇ ਅਲਾਟ ਕੀਤੇ ਗਏ ਨੇ ਕੁਝ ਬੰਦੇ ਵੀ। ਤੇ ਕਿਸ ਤਰ੍ਹਾਂ ਦੀਆਂ ਭਰਤੀਆਂ ਸਰ ਉਹ ਕੀਤੀਆਂ ਗਈਆਂ ਜਾਂ ਤੁਹਾਡੇ ਵਿਭਾਗ ਦੇ ਵਿੱਚ ਨਹੀਂ ਹੋਈਆਂ ਜੀ?
ਭਰਤੀਆਂ ਕੀਤੀਆਂ ਹੈਗੀਆਂ, ਇਹਨਾਂ ਨੇ ਕਲੈਰੀਕਲ ਕੈਡਰ ਕੀਤਾ, ਪਟਵਾਰੀ ਕੀਤੇ ਆ ਜਾਂ ਟੀਚਰ ਕੀਤੇ ਆ, ਇਹ ਕੀਤੇ ਆ। ਜਿਹੜੇ ਸਾਡੇ ਮਹਿਕਮੇ ਦੇ ਵਿੱਚ ਆ ਵਾਟਰ ਸਪਲਾਈ ਸੈਨੀਟੇਸ਼ਨ ਵਿਭਾਗ, ਇਹ ਪਿੰਡਾਂ ਦੀਆਂ ਜਲ ਸਪਲਾਈਆਂ ਆ, ਇਹਨਾਂ ਦੇ ਵਿੱਚ ਫੀਲਡ ਮੁਲਾਜ਼ਮਾਂ ਦੀ ਕੋਈ ਭਰਤੀ ਨਹੀਂ ਕੀਤੀ। ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਜਿਹੜੇ ਇਹਨਾਂ ਦੀ ਫੀਲਡ ਮੁਲਾਜ਼ਮਾਂ ਦੀ ਵੀ ਭਰਤੀ ਕੀਤੀ ਜਾਵੇ ਤਾਂ ਜੋ ਪ੍ਰੋਪਰ ਸਹੀ ਤਰੀਕੇ ਇਹ ਜਿਹੜਾ ਮਤਲਬ ਮਹਿਕਮਾ ਚੱਲ ਸਕੇ। ਤਾਂ ਮਤਲਬ ਬੰਦਿਆਂ ਨੂੰ ਹੁਣ ਜਿੱਦਾਂ ਕਾਨੂੰਨੀ ਤੌਰ ਤੇ ਲੇਬਰ ਐਕਟ ਕਹਿੰਦਾ ਕਿ ਬੰਦੇ ਨੂੰ ਇੱਕ ਹਫ਼ਤੇ ਦੇ ਵਿੱਚ ਛੁੱਟੀ ਜ਼ਰੂਰੀ ਆ, ਪਰ ਦੇਖੋ ਕਿੱਡੀ ਹੈਰਾਨੀ ਗੱਲ ਆ, ਮੈਂ ਤੁਹਾਨੂੰ ਚੈਨਲ ਦੇ ਮਾਧਿਅਮ ਰਾਹੀਂ ਕਹਿ ਰਿਹਾ ਕਿ ਨਾਲੇ ਸਾਡੇ ਟੋਟਲ ਪੰਜਾਬ ਦੇ ਸਾਰੇ ਐਸਡੀਓ ਸਾਹਿਬਾਨ ਨੇ ਲਿਖ ਕੇ ਦਿੱਤਾ ਕਿ ਅਸੀਂ ਇਹਨਾਂ ਨੂੰ ਕੋਈ ਹਫ਼ਤਾਵਾਰੀ ਛੁੱਟੀ ਨਹੀਂ ਦਿੰਦੇ, ਜਦ ਕਿ ਇਹ ਇਲੀਗਲ ਆ, ਗਲਤ ਆ ਗੱਲ ਇਹ, ਪਰ ਫਿਰ ਵੀ ਉਹ 'ਤੇ ਅਮਲ ਨਹੀਂ ਹੋ ਰਿਹਾ। ਅਸੀਂ ਇਹੀ ਮੰਤਰੀ ਜੀ ਨੂੰ ਮੰਗ ਪੱਤਰ ਦਿੱਤਾ ਕਿ ਇਹ ਜਿਹੜੀਆਂ ਮੰਗਾਂ ਕਾਮਨ ਤੇ ਜਾਇਜ਼ ਆ, ਇਹਨਾਂ ਦਾ ਹੱਲ ਕੀਤਾ ਜਾਵੇ।
ਤੇ ਕੀ ਭਰੋਸਾ ਦਿੱਤਾ ਗਿਆ ਮੰਤਰੀ ਸਾਹਿਬ ਵੱਲੋਂ?
ਮੰਤਰੀ ਜੀ ਨੇ ਕਿਹਾ ਜੀ 16 ਤਰੀਕ ਤੱਕ, ਐਚਓਡੀ ਸਾਹਿਬ ਸਾਡੇ ਟ੍ਰੇਨਿੰਗ ਤੇ ਗਏ ਦਿੱਲੀ, 16 ਤੋਂ ਬਾਅਦ 'ਚ ਤੁਹਾਨੂੰ ਲਿਖਤੀ ਮੀਟਿੰਗ ਦਾ ਟਾਈਮ ਦਵਾਂਗੇ, ਵਿੱਚ ਪ੍ਰਿੰਸੀਪਲ ਸੈਕਟਰੀ ਤੇ ਐਚਓਡੀ ਸਾਹਿਬ ਬੈਠਣਗੇ, ਤਾਂ ਉਹਦੇ ਵਿੱਚ ਤੁਹਾਡਾ ਮਸਲਾ ਜੋ ਵੀ ਮੇਰੇ ਕਰਨ ਵਾਲੀਆਂ ਹੋਣਗੀਆਂ ਮੌਕੇ ਤੇ ਮੈਂ ਉਹ ਕਰੂੰਗਾ। ਇਹਨਾਂ ਨੇ ਇਹ ਭਰੋਸਾ ਦਵਾਇਆ ਮੰਤਰੀ ਜੀ ਨੇ।
ਤੇ ਅਗਰ ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਫਿਰ ਸਰ ਕੀ ਸਟੈਪ ਹੋਏਗਾ?
ਸਾਡਾ ਸਟੈਪ ਜਿਹੜਾ ਹੈਗਾ ਉਹ ਤਾਂ ਮਤਲਬ 10 ਫਰਵਰੀ ਨੂੰ ਸਾਡਾ ਹੈਗਾ ਧਰਨੇ ਦਾ ਇੱਥੇ ਦਾ ਨੋਟਿਸ ਹੁਸ਼ਿਆਰਪੁਰ ਹਲਕੇ ਦਾ, ਹੁਸ਼ਿਆਰਪੁਰ ਚ ਰੋਸ ਰੈਲੀ ਕਰਨ ਦਾ ਪੰਜਾਬ ਪੱਧਰੀ। ਹੁਣ ਅਸੀਂ ਦੇਖਦੇ ਹਾਂ ਕਿ ਜੇਕਰ ਸਾਨੂੰ ਇਹ ਲਿਖਤੀ ਰੂਪ ਦੇ ਵਿੱਚ ਮੀਟਿੰਗ ਦਾ ਸਮਾਂ ਦੇ ਦਿੰਦੇ ਪਹਿਲੋਂ, ਤਾਂ ਫਿਰ ਅਸੀਂ ਪੋਸਟਪੋਨ ਕਰਾਂਗੇ 10 ਦੀ ਰੈਲੀ, ਨਹੀਂ ਤਾਂ ਸਾਨੂੰ 10 ਦੀ ਰੈਲੀ ਇਹ ਕਰਨੀ ਪਊਗੀ ਫਿਰ। ਇਹ ਸਾਡਾ ਮਤਲਬ ਪਲਾਨ ਆ, ਸੂਬਾ ਪੱਧਰੀ ਕਮੇਟੀ ਦਾ ਫੈਸਲਾ ਸਾਡਾ ਇਹ। ਹਾਂਜੀ।
दोस्तों, आपका स्काईसी ऑयल, ये ऑयल पूरा 100% नेचुरल इंग्रेडिएंट से बना हुआ है। इसके अंदर टोटल नेचुरल हर्ब्स पड़े हुए हैं, कोई केमिकल नहीं है इसमें। जरूर इसको एक बार आप यूज करें, आपके मन को शांति होगी कि आज तक ऐसा प्रोडक्ट हम लोगों ने नहीं देखा। स्काईसी ऑयल।